ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਇੱਕ ਤਾਂ ਜੀ ਗਰਮੀ ਦਾ ਸੀਜ਼ਨ ਆ ਗਿਆ ਤੇ ਆਪਣੇ ਪੇਂਟ ਦੇ ਆਰਡਰ ਨੇ ਜਿਹੜੇ ਭੱਜੋ ਭੱਜ ਆ ਰਹੇ ਨੇ, ਬਹੁਤ ਹੀ ਵਧੀਆ ਹਨਾ ਆਰਡਰ ਲੈ ਰਹੇ ਆ ਆਪਾਂ ਪੇਂਟ ਵਾਲੇ ਸੂਟਾਂ ਦੇ। ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਖੁਦ ਪੇਂਟਿੰਗ ਦਾ ਕੰਮ ਕਰਦੀ ਆ, ਪਰ ਮੈਂ ਹਲੇ ਤੱਕ ਇੱਕ ਵੀ ਸੂਟ ਪੇਂਟ ਵਾਲਾ ਨਹੀਂ ਬਣਾਇਆ, ਕਿਉਂਕਿ ਹਨਾ ਕਸਟਮਰ ਜਿਹੜੇ ਆਪਣੇ ਪੇਂਟ ਦਾ ਡਿਜ਼ਾਈਨ ਦੇਖ ਕੇ ਇੰਨਾ ਜ਼ਿਆਦਾ ਜੁੜ ਰਹੇ ਨੇ, ਨਵੇਂ ਤੋਂ ਨਵੇਂ ਹਨਾ ਕਸਟਮਰ ਜੁੜ ਰਹੇ ਨੇ ਆਪਣੇ ਨਾਲ। ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਉਹ ਆਪਾਂ ਨੂੰ ਪੇਂਟ ਦੇ ਆਰਡਰ ਦੇ ਰਹੇ ਨੇ, ਤੇ ਉਹ ਆਰਡਰਾਂ ਨੂੰ ਕੰਪਲੀਟ ਕਰਦੇ ਕਰਦੇ ਮੈਂ ਆਪਣਾ ਸੂਟ ਹਲੇ ਤੱਕ ਨਹੀਂ ਬਣਾਇਆ। ਸਟਾਰਟਿੰਗ 'ਚ ਸੂਟ ਪੇਂਟ ਕੀਤੇ ਸੀ ਆਪਣੇ ਇੱਕ ਦੋ, ਉਹ ਮੇਰੇ ਸੇਲ ਹੋ ਗਏ ਸੀ। ਉਸ ਤੋਂ ਬਾਅਦ ਜਦੋਂ ਮੈਂ ਕੰਮ ਸ਼ੁਰੂ ਕੀਤਾ ਤੇ ਉਦੋਂ ਆਪਣੇ ਸੇਲ ਹੋ ਗਏ ਸੀ, ਉਸ ਤੋਂ ਬਾਅਦ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ। ਤੇ ਕਾਫੀ ਕਸਟਮਰ ਕਹਿ ਵੀ ਦਿੰਦੇ ਆ ਵੀ ਤੁਸੀਂ ਆਰਡਰ ਦੇ ਮਤਲਬ ਹਨਾ ਜੇ ਤੁਹਾਡੇ ਕੋਲੇ ਕੋਈ ਐਕਸਟਰਾ ਪਿਆ ਹੁੰਦਾ, ਕਿਸੇ ਨੂੰ ਐਮਰਜੈਂਸੀ ਸੂਟ ਚਾਹੀਦਾ ਹੁੰਦਾ, ਕੋਈ ਹੈਂਡ ਵਰਕ ਦਾ, ਮਸ਼ੀਨ ਵਰਕ ਦਾ, ਵੀ ਸਾਨੂੰ ਉਹਨਾਂ ਚੋਂ ਦਿਖਾ ਦਿਓ। ਦੇਖੋ ਹਨਾ ਕੰਮ ਜ਼ਿਆਦਾ ਹੋਣ ਕਰਕੇ ਆਪਾਂ ਹਨਾ ਰੈਡੀ ਕਰਾਉਣ ਦਾ ਟਾਈਮ ਹੀ ਨਹੀਂ ਲੱਗਦਾ ਵੀ ਆਪਾਂ ਐਕਸਟਰਾ ਸੂਟ ਰੈਡੀ ਕਰਾ ਦਈਏ, ਕਸਟਮਰ ਦੇ ਹੀ ਸੂਟ ਹਨਾ ਰੈਡੀ ਕਰਾਏ ਜਾਂਦੇ ਨੇ। ਤੇ ਆਪਾਂ ਨੇ ਹੁਣ ਇਹ ਵੀਡੀਓ 'ਚ ਆਪਾਂ ਲੈ ਕੇ ਆਏ ਤੁਹਾਡੇ ਲਈ ਕਾਟਨ ਦੇ ਸੂਟ। ਜਲਦੀ ਆਪਾਂ ਪੇਂਟਡ ਸੂਟਾਂ ਦੀ ਵੀ ਵੀਡੀਓ ਲੈ ਕੇ ਆਵਾਂਗੇ। ਬਹੁਤ ਹੀ ਸੋਹਣੇ ਸੋਹਣੇ ਜਿਹੇ ਆਪਣੇ ਆਰਡਰ ਚੱਲ ਰਹੇ ਨੇ ਪੇਂਟਡ ਸੂਟਾਂ ਦੇ, ਫਿਰ ਉਹ ਦਿਖਾਵਾਂਗੇ। ਤੇ ਕਾਟਨ ਦੇ ਸੂਟ ਦਿਖਾਵਾਂਗੇ ਤੁਹਾਨੂੰ, ਐਸਕੇ ਬ੍ਰਾਂਡ ਦੇ ਰਹਿਣਗੇ ਜੀ। ਐਸਕੇ ਬ੍ਰਾਂਡ ਦੇ ਖਾਦੀ ਕਾਟਨ ਦੇ ਸੂਟ ਨੇ। ਆਜੋ ਤੁਹਾਡੀ ਨਿਗਾਹ ਮਰਵਾਉਣੇ ਆ ਇੱਕ ਵਾਰ ਸੂਟਾਂ ਵੱਲ। ਮੈਚਿੰਗ ਸੂਟ ਰਹਿਣਗੇ ਜੀ ਇਹ, ਮੈਚਿੰਗ ਇਹਨਾਂ ਦੀ ਬਹੁਤ ਪਿਆਰੀ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਤੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੈ, ਇਸ ਤਰ੍ਹਾਂ ਦੀ ਮੈਚਿੰਗ ਨਾਲ ਰਹਿਣਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਜ਼ਿਆਦਾ ਸੌਫਟ ਕਾਟਨ ਹੈ ਜੀ ਇਹ। ਜਿਹੜੀ ਆਪਾਂ ਪਹਿਲਾਂ ਲੈ ਕੇ ਆਏ ਸੀ ਉਹ ਜਿਹੜੀ ਸੀ ਓਮਟੈਕਸ ਬ੍ਰਾਂਡ ਦੀ ਸੀ ਤੇ ਉਹ 1200 ਦਾ ਪ੍ਰਾਈਸ ਸੀਗਾ। ਇਹਦਾ ਆਪਾਂ ਨੂੰ 1100 ਚ ਮਿਲੂਗੀ ਐਸਕੇ ਦੀ, ਸ਼ਿਪਿੰਗ ਫ੍ਰੀ ਹੈ ਇਹਦੇ ਨਾਲ। ਤੁਸੀਂ ਕਿਤੇ ਵੀ ਬੈਠੇ ਹੋ ਹਨਾ ਆਪਣੇ ਪੰਜਾਬ 'ਚ, ਤੁਸੀਂ ਆਪਣਾ ਸੂਟ 1100 ਰੁਪਏ ਵਿੱਚ ਤੁਹਾਨੂੰ ਇਹ ਮਿਲੂਗਾ, ਕੋਈ ਐਕਸਟਰਾ ਚਾਰਜੇਸ ਸ਼ਿਪਿੰਗ ਦੇ ਨਹੀਂ ਰਹਿਣਗੇ। ਨੈਕਸਟ ਆ ਗਿਆ ਜੀ, ਗ੍ਰੀਨ ਕਲਰ ਆ ਗਿਆ ਇਹ ਵਾਲਾ। ਗ੍ਰੀਨ ਮੈਚਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। ਇੱਕ ਵਾਰ ਤੁਹਾਨੂੰ ਖੋਲ ਕੇ ਆਪਾਂ ਪ੍ਰਿੰਟ ਦਿਖਾ ਦਿੰਨੇ ਆ। ਸਟੈਂਪ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਾਈਡ ਤੇ ਤੁਸੀਂ ਕੰਨੀ ਵੀ ਚੈੱਕ ਕਰ ਸਕਦੇ ਹੋ, ਐਸਕੇ ਬ੍ਰਾਂਡ ਦਾ ਜੀ। ਤੁਹਾਨੂੰ ਜਿਹੜਾ ਸਟੱਫ ਮਿਲੂਗਾ ਸਾਡੇ ਕੋਲੋਂ ਸਾਰਾ ਗੁੱਡ ਕੁਆਲਿਟੀ ਦਾ ਮਿਲੂਗਾ। ਆਪਣੇ ਤੁਸੀਂ ਨਾ ਜਿਵੇਂ ਕਈਆਂ ਨੂੰ ਐਵੇਂ ਹੁੰਦਾ ਵੀ ਸਟਿਚਿੰਗ ਕਰਵਾ ਕੇ ਫਸਟ ਟਾਈਮ ਦੇਖਣਾ ਹੁੰਦਾ ਕਿਸੇ ਨੇ, ਤੁਸੀਂ ਜ਼ਿਆਦਾ ਮਹਿੰਗਾ ਸੂਟ ਚਾਹੇ ਨਾ ਸਟਿਚ ਕਰਵਾਇਓ, ਤੁਸੀਂ ਐਵੇਂ ਦੇ ਕਾਟਨ ਦੇ ਸੂਟਾਂ ਤੇ ਸਟਿਚਿੰਗ ਕਰਵਾ ਕੇ ਦੇਖ ਸਕਦੇ ਹੋ, ਸਾਡੀ ਸਟਿਚਿੰਗ ਟਰਾਈ ਕਰ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਵਗੈਰਾ ਤੁਹਾਨੂੰ ਪਤਾ ਲੱਗ ਜਾਊਗਾ। ਚਲੋ ਇੱਕ ਦੋ ਸੂਟ ਕਾਟਨ 'ਚ ਬਣਵਾ ਕੇ ਫਿਰ ਤੁਸੀਂ ਆਪਣੇ ਵਧੀਆ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਰਹੇ ਜੀ ਇਹਦੇ ਤਿੰਨ ਪ੍ਰਿੰਟ। ਅੱਗੇ ਆਪਾਂ ਰੀਵਾ ਬ੍ਰਾਂਡ ਦੇ ਕਾਟਨ ਦੇ ਸੂਟ ਦਿਖਾਉਣੇ ਆ। ਇਹ ਵੀ ਆਪਣੇ ਰੀਵਾ ਬ੍ਰਾਂਡ ਦੇ ਸੂਟ ਆ ਗਏ ਜੀ।
ਇਹ ਤੁਹਾਨੂੰ 1150 ਰੁਪਏ ਦਾ ਮਿਲੂਗਾ। ਸ਼ਿਪਿੰਗ ਫ੍ਰੀ ਹੈ, ਪੰਜਾਬ 'ਚ ਸ਼ਿਪਿੰਗ ਫ੍ਰੀ ਹੈ। ਬਾਕੀ ਜੇ ਤੁਸੀਂ ਕਿਤੇ ਵੀ ਬੈਠੇ ਹੋ, ਇੱਕ ਵਾਰ ਤੁਹਾਨੂੰ ਐਡਰੈਸ ਸੈਂਡ ਕਰ ਸਕਦੇ ਹੋ। ਕੋਰੀਅਰ ਚਾਰਜੇਸ ਦੇਖੇ ਜਾਣਗੇ, ਆਰਡਰ ਅਕੋਰਡਿੰਗ ਹੋ ਜਾਊਗਾ ਜੀ। ਤੇ ਇਹ ਰਿਹਾ ਜੀ ਬਲੂ, ਰੀਵਾ ਬ੍ਰਾਂਡ 'ਚ ਸੌਫਟ ਕਾਟਨ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ। ਜੇ ਤੁਸੀਂ ਵਰਕ ਵਗੈਰਾ ਕਰਾਉਣੇ ਨੇ ਪੌਂਚੇ, ਬਹੁਤ ਸੋਹਣਾ ਰਹੂਗਾ, ਤੁਸੀਂ ਵਰਕ ਕਰਵਾ ਸਕਦੇ ਹੋ। ਇਹ ਨਹੀਂ ਵੀ ਹਲਕਾ ਜਿਹਾ ਸਟੱਫ ਆ ਵੀ ਵਰਕ ਤੇ ਹਨਾ, ਆਪਾਂ ਸੋਚਦੇ ਹੀ ਹੁੰਨੇ ਆ ਜਦੋਂ ਵਰਕ ਕਰਾਉਣਾ ਹੁੰਦਾ ਵੀ ਪੈਸੇ ਨਾ ਵੇਸਟ ਜਾਣ, ਸਟੱਫ ਵੀ ਵਧੀਆ ਹੋਵੇ। ਬਹੁਤ ਸੋਹਣਾ ਸਟੱਫ ਹੈ, ਬਹੁਤ ਲਾਈਟ weight ਰਹਿਣ ਵਾਲਾ ਹੈ। ਜੇ ਕਿਸੇ ਭੈਣ ਨੇ ਆਪਣੀ ਸਾਸੂ ਮਾਂ ਲਈ ਸੂਟ ਲੈਣਾ, ਆਪਣੀ ਮੰਮੀ ਲਈ ਸੂਟ ਲੈਣਾ, ਲਾਈਟ ਜੇ ਕਲਰ 'ਚ ਤੁਹਾਨੂੰ ਹੋਰ ਵੀ ਪ੍ਰਿੰਟ ਅਵੇਲੇਬਲ ਕਰਵਾ ਦਾਂਗੇ, ਤੁਸੀਂ ਉਹਨਾਂ 'ਚੋਂ ਵੀ ਸੂਟ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਹੀ ਰਹਿੰਦੇ ਆ ਇਹ ਬ੍ਰਾਂਡ 'ਚ, ਬਹੁਤ ਹੀ ਸੌਫਟ ਰਹਿਣਗੇ ਇਹ ਸੂਟ। ਬਾਕੀ ਜੇ ਹੈ ਨਾ ਪ੍ਰਿੰਟ ਤਾਂ ਹੋਰ ਚੇਂਜ ਹੋ ਜਾਂਦੇ, ਜਿਵੇਂ ਤੁਹਾਨੂੰ ਇਹ ਪ੍ਰਿੰਟ ਪਸੰਦ ਨੇ, ਕਈ ਵਾਰ ਇਹ ਪ੍ਰਿੰਟ ਨਹੀਂ ਆਉਂਦੇ ਹਨਾ, ਪ੍ਰਿੰਟ ਚੇਂਜ ਹੋ ਕੇ ਆ ਜਾਂਦੇ ਨੇ, ਤਾਂ ਪਲੀਜ਼ ਤੁਸੀਂ ਪ੍ਰਿੰਟ ਤਾਂ ਛੇਤੀ ਦੱਸਿਆ ਕਰੋ ਕਨਫਰਮ ਕਰਕੇ। ਇੱਕ ਇਹ 'ਚ ਆ ਗਿਆ ਜੀ ਸਕਾਈ ਕਲਰ, ਇਹ ਤੁਹਾਨੂੰ ਮੈਚਿੰਗ ਵੀ ਮਿਲ ਜੂ, ਜੇ ਤੁਹਾਨੂੰ ਮੈਚਿੰਗ ਚਾਹੀਦਾ ਆਲ ਓਵਰ ਵੀ ਮਿਲ ਜੂ।
ਜੇ ਤੁਹਾਨੂੰ ਵਿਦ ਦੁਪੱਟਾ ਸੂਟ ਚਾਹੀਦੇ ਨੇ, ਇਹ ਤੁਹਾਨੂੰ ਵਿਦ ਦੁਪੱਟਾ 1400 ਦੀ ਰੇਂਜ 'ਚ ਅਸੀਂ ਰੈਡੀ ਕਰਕੇ ਦੇਵਾਂਗੇ ਸੂਟ। ਹਾਫ ਪਿਓਰ ਦੇ ਦੁਪੱਟੇ ਲੱਗਣਗੇ ਜੀ, ਪੂਰੇ ਵਧੀਆ ਕੰਪਨੀ ਦੇ ਦੁਪੱਟੇ ਹੋਣਗੇ ਤੇ ਡਾਈ ਕਰਕੇ ਦੇਵਾਂਗੇ। ਸਿੰਗਲ ਕਲਰ ਡਾਈ ਹੋਊ, ਜੇ ਤੁਸੀਂ ਡਬਲ ਡਾਈ ਕਰਾਉਣੀ ਆ ਤਾਂ ਤੁਸੀਂ ਹੈ ਨਾ ਉਹਦੇ ਚਾਰਜੇਸ ਜਿਹੜੇ ਵੱਧ ਜਾਣਗੇ। ਤੁਸੀਂ ਦੁਪੱਟਿਆਂ ਦੀ ਟਾਈ ਡਾਈ ਦੀ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦੀ ਸੂਟਾਂ ਦੀ ਡਿਜ਼ਾਈਨਿੰਗ, ਹਰ ਤਰ੍ਹਾਂ ਦੇ ਦੁਪੱਟਿਆਂ ਦੀ ਡਿਜ਼ਾਈਨਿੰਗ, ਕੋਈ ਵੀ ਤੁਸੀਂ ਵਰਕ ਕਰਾਉਣਾ, ਕੋਈ ਵੀ ਤੁਸੀਂ ਪੇਂਟਿੰਗ ਡਿਜ਼ਾਈਨ ਕਰਾਉਣਾ, ਹਰ ਤਰ੍ਹਾਂ ਦਾ ਮਟੀਰੀਅਲ ਤੁਹਾਨੂੰ ਸਾਡੇ ਕੋਲੋਂ ਮਿਲੂਗਾ। ਹਰ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਇਹਨਾਂ ਚੋਂ ਜੇ ਕੋਈ ਵੀ ਸੂਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਨਵੇਂ ਨਵੇਂ ਸੂਟਾਂ ਦੇ ਨਾਲ।